ਤੁਸੀਂ ਅਕਸਰ ਹੀ ਟੀਮਾਂ ਦੇਖੀਆਂ ਹੋਣੀਆਂ, ਰਾਜਨੀਤਿਕ ਟੀਮਾਂ ਦੇਖੀਆਂ ਹੋਣੀਆਂ ਜਾਂ ਫਿਰ ਧਾਰਮਿਕ ਟੀਮਾਂ ਦੇਖੀਆਂ ਹੋਣੀਆਂ। ਪਹਿਲੀ ਟੀਮ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਮੇਰੇ ਪਿੰਡ ਤੋਲਾਵਾਲ ਦੀ ਟੀਮ ਆ। ਬਹੁਤ ਹੀ ਵਧੀਆ ਉਦਮ ਕੀਤਾ ਇਹਨਾਂ ਨੇ। ਪਹਿਲੀ ਟੀਮ ਹੈ ਜਿਹੜੀ ਕਿ ਮਿਲ ਕੇ ਇਹ ਕਹਿੰਦੇ ਆ ਕਿ ਅਸੀਂ ਦਰਖਤ ਲਾਉਣੇ ਆ, ਇਹੋ ਜਿਹੇ ਦਰਖਤ ਲਾਉਣੇ ਆ ਜਿਹੜੇ ਪਿੰਡ ਦੀ ਦਿੱਖ ਨੂੰ ਅਲੱਗ ਦਿਖਾਉਣ। ਸੋ ਆਪਾਂ ਗੱਲ ਕਰਦੇ ਵੀਰਾਂ ਨਾਲ। ਹਾਂਜੀ ਵੀਰ ਜੀ, ਤੁਹਾਡਾ ਕਿੰਨੇ ਕੁ ਬੰਦੇ ਨੇ ਸਾਥ ਦਿੱਤਾ ਪਿੰਡ ਦੇ ਵਿੱਚ?
ਸਭ ਤੋਂ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜੇ ਤੁਸੀਂ ਸਾਥ ਦੀ ਗੱਲ ਕਰਦੇ ਹੋ, ਸਾਥ ਤਾਂ ਮੇਰੇ ਖਿਆਲ ਦੇ ਵਿੱਚ ਸਾਨੂੰ ਕਿਸੇ ਪੱਖੋਂ ਵੀ ਮੰਨ ਕੇ ਚੱਲੋ, ਇੱਕ ਤਾਂ ਹੁੰਦਾ ਹੀ ਬੰਦੇ ਚਾਰ ਆਪਣੇ ਨਾਲ ਖੜ ਕੇ, ਨਾਲ ਖੜੇ ਨਹੀਂ, ਚਾਹੇ ਉਹ ਮੰਨ ਕੇ ਚੱਲੋ ਪੈਸੇ ਦੀ ਸਹਾਇਤਾ ਹੈ, ਚਾਹੇ ਉਹ ਉੱਥੇ ਮੰਨ ਕੇ ਚੱਲੋ ਇਕੱਠੇ ਹੋਣ ਦੀ ਅਹ, ਜਿਹੜਾ ਉਪਰਾਲਾ ਸੀਗਾ, ਹਰ ਪੱਖ ਤੋਂ ਸਾਨੂੰ ਸਹਾਇਤਾ ਪੱਖੋਂ ਕੀ ਕਿ ਸਾਡਾ ਇੱਕ ਛੋਟਾ ਜਿਹਾ ਸਟੈਪ, ਅਸੀਂ ਨੇ ਕੋਸ਼ਿਸ਼ ਕੀਤੀ ਸੀ ਵੀ ਆਪਾਂ ਕੁਛ ਕੁ ਬੂਟੇ ਲਾਈਏ, ਪੰਜ ਦਸ ਬੂਟੇ ਲਾ ਲਈਏ ਹਨਾ, ਤਾਂ ਕਿ ਟਾਈਮ ਟੂ ਟਾਈਮ ਆਪਾਂ ਅੱਗੇ ਜਿਹੜਾ ਥੋੜਾ ਜਿਹਾ ਹੋਰ ਉਪਰਾਲਾ ਕਰਕੇ ਤਾਂ ਕਿ ਆਪਾਂ ਲੋਕੇਸ਼ਨ ਬਣਾਉਣ ਦੀ ਕੋਸ਼ਿਸ਼ ਕਰੀਏ। ਬਟ ਸਾਡਾ ਜਿਹੜਾ ਸੁਪਨਾ ਸੀਗਾ ਉਹ ਸਾਡੇ ਪਿੰਡ ਤੇ ਆਹ ਗਰੁੱਪ ਮੈਂਬਰ ਵਾਲਿਆਂ ਨੇ ਉਹ ਜਿਹੜਾ ਉਹ ਜਿਹੜੀ ਛੋਟੀ ਕੋਸ਼ਿਸ਼ ਨੂੰ ਐਡਾ ਵੱਡਾ ਕਰਤਾ। ਪਿਛਲੇ ਇੱਕ ਹਫ਼ਤੇ ਦੇ ਸਾਡਾ ਜਿਹੜਾ ਸਾਰਾ ਟਾਰਗੇਟ ਪਲਾਨ ਸੀਗਾ, ਪਿਕਅਪ ਤਾਂ ਪਹਿਲਾਂ ਹੀ ਸੋਚਿਆ ਸੀਗਾ, ਪਰ ਸਾਡੀ ਕੋਸ਼ਿਸ਼ ਵੀ ਅਗਲੇ ਸਾਲਾਂ 'ਚ ਆਪਾਂ ਕੁਛ ਹੱਲ ਜਾਏ, ਕੁਛ ਅਗਲੇ ਸਾਲ ਦੇ ਵਿੱਚ ਆਪਾਂ ਇਹ ਜਿਹੜੀ ਕੋਸ਼ਿਸ਼ ਆਪਾਂ ਪੂਰੀ ਕਰ ਲਈਏ।
ਇਹਦੇ ਵਿੱਚ ਐਨ ਆਰ ਆਈ ਵੀਰਾਂ ਨੇ ਕਿੰਨਾ ਕੁ ਸਾਥ ਦਿੱਤਾ?
ਐਨ ਆਰ ਆਈ ਵੀਰਾਂ ਦੀ ਜੀ ਅਸੀਂ ਭੁੱਲ ਗਏ ਤੇ ਸਾਡੇ ਐਨ ਆਰ ਆਈ ਵੀਰ ਤੇ ਜਿਹੜੇ ਵੀ ਆਪਾਂ ਉਹਨਾਂ ਨੂੰ ਯਾਦ ਕਰੀਏ, ਅਸਲ ਪੁੱਛੋ ਤਾਂ ਸਾਡੇ ਕੁਝ ਬਾਈ ਵੀਰ ਐਨ ਆਰ ਆਈ ਨੇ, ਕੋਈ ਸਾਡੇ ਵੀਰ ਚੰਡੀਗੜ੍ਹ ਨੇ।
ਜੀ।
ਬਟ ਯਕੀਨ ਮੰਨੋ ਤੁਸੀਂ, ਅਸੀਂ ਨੇ ਇੱਕ ਸਾਡੇ ਮੇਰੇ ਮਿੱਤਰ ਨੇ ਜਿਹੜਾ ਕਲੱਬ ਮੈਂਬਰ ਆ ਸਾਡਾ, ਉਹਨੇ ਗਰੁੱਪ 'ਚ ਜਿਹੜੀ ਆਪਣੀ ਛੋਟੀ ਵੀਡੀਓ ਬਣਾ ਕੇ, ਵੀਡੀਓ ਕਲਿੱਪ ਬਣਾ ਕੇ ਇਹਨਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਤਾ। ਉਹ ਸੋਸ਼ਲ ਮੀਡੀਆ ਸ਼ੇਅਰ ਕੀਤਾ, ਸਾਡੇ ਐਨ ਆਰ ਆਈ ਵੀਰਾਂ ਨੇ ਦੇਖਿਆ ਤਾਂ ਉਹਨਾਂ ਨੇ ਸਾਨੂੰ ਇੱਕ ਇਹ ਮੰਨ ਕੇ ਚਲੋ ਉਲਾਂਭਾ ਦਿੱਤਾ ਵੀ ਤੁਸੀਂ ਸਾਨੂੰ ਯਾਦ ਕਿਉਂ ਨਹੀਂ ਕੀਤਾ। ਉਹ ਯਾਦ ਕਰਨ ਤੋਂ ਬਾਅਦ ਬਾਈ ਜੀ ਇੰਨਾ ਕੁ ਉਹਨਾਂ ਨੇ ਸਪੋਰਟ ਕੀਤੀ ਵੀ ਸਾਡੇ ਦਸ ਬੂਟੇ ਲਾਉਣ ਦੀ ਸਲਾਹ ਤੇ ਅੱਜ ਪੰਜਾਹ ਬੂਟੇ, ਕਾਸਟਲੀ ਬੂਟੇ ਨੇ ਜਿਹੜੇ ਕਿ ਬਹੁਤ ਸੋਹਣੇ ਬੂਟੇ ਨੇ, ਜਿਹਨੂੰ ਕਿ ਅਹ, ਮੰਨ ਕੇ ਚਲੋ ਫੌਕਸ ਟੇਲ ਪਾਮ ਦਾ ਨਾਂ ਦਿੱਤਾ ਜਾਂਦਾ ਹਨਾ।
ਜੀ।
ਲੋਕੇਸ਼ਨ ਬਣਾਉਣ ਪੱਖੋਂ, ਨੇਚਰ ਪੱਖੋਂ ਅਹ, ਜਿਹੜੇ ਹੈਗਾ ਕਿ ਬਹੁਤ ਗੁਣਾਕਾਰੀ ਬੂਟੇ ਨੇ ਜੀ। ਸਾਡੀ ਕੋਸ਼ਿਸ਼ ਦੀ ਛੋਟੀ ਜਿਹੀ, ਪਰ ਇਹ ਕੋਸ਼ਿਸ਼ ਐਡੀ ਵੱਡੀ ਹੋ ਜੂ ਸਾਨੂੰ ਯਕੀਨ ਸੀਗਾ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਇਸ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਉਪਰਾਲੇ ਨੂੰ ਐਡਾ ਵੱਡਾ ਉਪਰਾਲਾ ਕਰਕੇ ਸਾਨੂੰ ਦਿੱਤਾ ਕਿ ਅਸੀਂ ਤਾਂ ਬਸ ਇਹ ਮੰਨ ਕੇ ਚੱਲੋ ਵੀ ਅਸੀਂ ਤਾਂ ਜਿਵੇਂ ਕਹਿੰਦੇ ਨੇ ਵੀ ਤਣੋ ਮਣੋ ਧਨੋ ਹਨਾ, ਅਸੀਂ ਤਾਂ ਤਣੋਂ ਤੁਰੇ ਤੇ ਪਰ ਧਨੋਂ ਤੇ ਬਣੋ, ਜਿਹੜੇ ਸਾਡੇ ਨਾਲ ਹੋਰ ਜੁੜ ਗਏ ਜੀ, ਅਸੀਂ ਬਾ ਕਮਾਲ, ਮੈਂ ਕਹਿਣਾ ਅਸੀਂ ਕੋਈ ਦੇਣ ਨਹੀਂ ਦੇ ਸਕਦੇ ਸਾਡੇ ਪਿੰਡ ਦਾ।
ਸੋ ਬਹੁਤ ਬਹੁਤ ਧੰਨਵਾਦ ਐਨ ਆਰ ਆਈ ਵੀਰਾਂ ਤੇ ਫੌਜੀ ਵੀਰਾਂ ਦਾ। ਅੱਜ ਤੁਹਾਨੂੰ ਦਿਖਾ ਦਿੰਦੇ ਹਾਂ ਪੇੜ ਜਿਹੜੇ ਲੱਗੇ ਨੇ ਤੋਲਾਵਾਲ ਦੇ ਵਿੱਚ। ਸਟਾਰਟਿੰਗ ਕੀਤੀ ਹੈ ਹਜੇ, ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਇਸ ਦੀ ਦਿੱਖ ਕੁਝ ਅਲੱਗ ਹੋਵੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਿੰਡੋਂ ਪਿੰਡੀ ਤੁਸੀਂ ਜੁੜ ਜਾਓ। ਜੇ ਤੁਸੀਂ ਜੁੜ ਜਾਓਗੇ ਤਾਂ ਪਿੰਡ ਦਾ ਭਲਾ ਹੋ ਜਾਊਗਾ। ਦੇਖ ਸਕਦੇ ਹੋ ਤੁਸੀਂ ਪੇੜ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਦੂਜੇ ਪਿੰਡਾਂ ਦੇ ਲੋਕ ਐਦਾਂ ਜੁੜ ਜਾਣ ਤੇ ਐਦਾਂ ਦੇ ਕੰਮ ਕਰਨ। ਧੰਨਵਾਦ।